ਜਿਹੜਾ ਹਮੇਸ਼ਾ ਭਾਗ ਦੇ ਮੁੱਦੇ ਸੰਗਤਾਂ ਚ ਲੋਕਾਂ ਚ ਮੀਟੀਏ ਰਹੀ ਅਭਾਰ ਦਾ ਤੇ ਜਨਤਕ ਤੌਰ ਤੇ ਸੜਕਾਂ ਤੇ ਲੋਕਾਂ ਨੂੰ ਜੁਟਾਉਂਦਾ ਉਹਦਾ ਕਾਰਨ ਇਹ ਹੈ ਕਿ ਵਿਸੰਤ ਪੰਚਮੀ ਨੇੜੇ ਆ ਰਹੀ ਹੈ ਇਹ ਦਿਨਾਂ ਚ ਜਾ ਕੇ ਜਿਵੇਂ ਲੋਕ ਨਸ਼ਾ ਵੇਚਦੇ ਨੇ ਨਾ ਦੂਜੇ ਬੰਦੇ ਦੋ ਨੰਬਰ ਕੰਮ ਕਰਦੇ ਨੇ ਇਹ ਵੀ ਇੱਕ ਨਵਾਂ ਪੜਾਅ ਆ ਗਿਆ ਕਿ ਥੋਰਖ ਤੱਦਾ ਇੱਕ ਚਾਈਨਾ ਡੋਰ ਆ ਪਤੰਗ ਬਾਜ਼ੀ ਅੱਜ ਤੋਂ ਨਹੀਂ ਲੰਬੇ ਅਰਸੇ ਤੋਂ ਹੁੰਦੀ ਆ ਕਿਸੇ ਨੇ ਕਦੇ ਇਤਰਾਜ਼ ਨਹੀਂ ਕਰਿਆ ਹੁੰਦੀ ਰਹੀ ਪਰ ਹੁਣ ਜਿਹੜੀ ਡਾਉ ਮਰਾਦ ਬਿਮਾਰੀ ਕਿਹੜੀ ਫੈਕਟਰੀ ਜ ਬਣਦੀ ਆ ਕਿੱਥੇ ਬਣਦੀ ਆ ਚਾਈਨਾ ਤੋਂ ਸਰਕਾਰਾਂ ਪੰਜਾਂ ਨੇ ਸੁਪੀਆਂ ਉਹਨਾਂ ਨਾਲ ਆ ਜਿਹੜੀਆਂ ਤੁਸੀਂ ਫੋਟੋਆਂ ਦੇਖਦੇ ਹੋ ਇਸ ਤਰ੍ਹਾਂ ਸਾਡੇ ਲੋਕਾਂ ਦੀ ਸਾਡੇ ਬੱਚਿਆਂ ਦੀ ਜਾਨ ਮਾਲ ਐਨੀ ਖਤਰੇ ਚ ਚਲੀ ਗਈ ਕਿ ਡਾਕਟਰ ਨੇ ਜਿਹੜੀ ਪਟਿਆਲੇ ਬੀਬੀ ਦਾਖਲ ਹੋਈ ਆ ਉਹਦੇ ਗਰਦਨ 'ਚ ਐ ਹੱਥ ਪਾ ਕੇ ਦਿਖਾਇਆ ਗਰਦਨ ਤੇ ਹੱਥ ਤੱਕ ਪੈ ਰਿਹਾ ਹੈ ਇਹ ਦਿਖਾਤ ਸਾਰਾ ਅਸੀਂ ਸਿਰਫ 4 ਪੈਸੇ ਬਣਾਉਣ ਦੇ ਬਾਰੇ ਵੀ 100 150 ਦਾ ਗੁੱਟਾ ਆ ਪੰਜ ਪੰਜ 7 700 ਦਾ ਵੇਚਦਾ ਸਾਡੇ ਲੋਕਾਂ ਨੂੰ ਇਹ ਕਰਦੇ ਸਾਡੇ ਚ ਹੀ ਨੇ ਮੈਂ ਤਾੜਦਾ ਦਿੰਦਾ ਕਿ ਜਿਵੇਂ ਨਸ਼ੇ ਵਾਲੇ ਸਦਾਗਰਾਂ ਨੂੰ ਸਰਕਾਰ ਫੜਫੜ ਤੋਂ ਨਹੀਂ ਪਿਆ ਇਸੇ ਤਰ੍ਹਾਂ ਗਾਇਲਾ ਡੋਰ ਵਾਲਿਆਂ ਨੂੰ ਵੀ ਹੈ ਫੜ ਕੇ ਬਾਅਦ ਚ ਲਿਆਉਂਦੇ ਥਾਣੇ ਵਾਲੇ ਪਹਿਲਾਂ ਜਮਾਨਤ ਕਹਿੰਦੇ ਤੇਰੀ ਭਰਲੀ ਆ ਜਾ ਇਹ ਜਿਹੜਾ ਅਨਰੂਪੀ ਖੋਰਖਤ ਦਾ ਇਹ ਵੀ ਲੋਕਾਂ ਤੇ ਜਨਤਕ ਹੋ ਗਿਆ ਇਹ ਬੰਦ ਹੋਣਾ ਚਾਹੀਦਾ ਪਹਿਲਾਂ ਅਸੀਂ ਬਲਾਵਟ ਖੋਰਾ ਨੂੰ ਤਿਹਾਰਾਂ ਦੇ ਸਮੇਂ ਉਹਨਾਂ ਨੂੰ ਕਹਿੰਦੇ ਆ ਵੀ ਇਹਨਾਂ ਨੂੰ ਫੜੋ ਬਲੌਡ ਫੋਰ ਵਾਲਾ ਮਹਿਕਮਾ ਸੱਤਾਂ ਰਹਿਦਾ ਉਹ ਪਤਨ ਖਾਹਾ ਲੈਂਦੀ ਆ ਨੇ ਸਾਡੇ ਜੇਬਾਂ ਚੋਂ ਜਾਂਦੀਆਂ ਨੇ ਉਹ ਕਹਦੇ ਹੁਣ ਬਿਲਾ ਤਿਹਾਰ ਤੋਂ ਛਾਪਾਂ ਦੀ ਬਾਹਰ ਟਗੀ ਇਸੇ ਤਰ੍ਹਾਂ ਚੈਨਾ ਰੋਡ ਵਾਲੇ ਇਹ ਤੁਹਾਨੂੰ ਹੁਣ ਦੇਖਣਗੇ ਚੈਨਾ ਰੋਡ ਤਾਂ ਨਾਬੇ ਚ ਵੀ ਆ ਗਈ ਸਾਰੇ ਪੰਜਾਬ ਚ ਕੀ ਬਿੰਦਾ ਦਾ ਇੰਡੀਆ ਚ ਆ ਗਈ ਹੋਈ ਹੈ ਜਿੱਥੇ ਜਿੱਥੇ ਪਿਹਾਰ ਬਣਾਇਆ ਜਾਂਦਾ ਇਹਨੂੰ ਤਿਹਾਰ ਕਹਿੰਦੇ ਨੇ ਪਰ ਨਵਮੁਰਾਦ ਬਵਾਰੀ ਜਿਹੜੀ ਜਾਨਾਂ ਲੈਂਦੀ ਆ ਉਹਦੇ ਲਈ ਇਹ ਸੋਦੇ ਪ੍ਰਸਾਦ ਸਦੂਬੇ ਸੀ ਆਪਣਾ ਘਰ ਤਾਂ ਸਮਾਰਤੀਏ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਇਹ ਇੱਚੋ ਦੀ ਸਾਰੇ ਜਿਹੜੇ ਜ਼ਿੰਮੇਵਾਰ ਬੰਦੇ ਨੇ ਮੌਸਪਲ ਕਮੇਟੀ ਦਾ ਪ੍ਰਧਾਨ ਹੋਇਆ ਉਹ ਆਪਣੇ ਸਾਰੇ ਐਮਸੀਆਂ ਦੀ ਮੀਟਿੰਗ ਬੁਲਾਵੇ ਮੀਟਿੰਗ ਬੁਲਾ ਕੇ ਉਹਨਾਂ ਨੂੰ ਕਹੇ ਵੀ ਆਪਣੇ ਆਪਣੇ ਮਹਾਲੇ 'ਚ ਗੌਰ ਕਰੋ ਭਾਈ ਦੂਜੇ ਬੰਨੇ ਆਟੋ ਰੱਖ្សា ਨਾਲ ਕੇ ਹੋਰ ਵਿਆਦੀ ਤਾਂ ਆ ਆ ਗਿਆ ਜੀ ਆ ਆ ਗਿਆ ਕਰੀ ਜਾਂਦੇ ਨੇ ਇਹ ਵੀ ਕਿਰਪਾ ਕਰਨ ਕਿ ਇਹਦੇ ਲਈ ਵੀ ਸਪੀਕਰ ਤੇ ਸਾਰੇ ਲੋਕਾਂ ਨੂੰ ਬੁਲਾਉਣ ਕੇ ਜੇ ਕਿਸੇ ਦੇ ਕੋਠੇ ਤੇ ਕੋਈ ਚੜਿਆ ਵਾ ਬੱਚਾ ਕੋਈ ਦੇਖ ਰਿਆ ਚਾਈਨਾ ਡੋਰ ਦਾ ਪਤੰਗ ਚੜਾਉਂਦਾ ਫੜਿਆ ਗਿਆ ਉਹ ਕੋਠੇ ਦਾ ਜਿਹੜੇ ਕੱਜੀ ਦਾ ਘਰ ਆ ਉਹਦੇ ਨੇ ਕਾਰਵਾਈ ਉਹ ਬੱਚਾ ਬੱਚੇ ਨੂੰ ਫੜ ਕੇ ਪੁੱਛੋ ਵੀ ਕਿੱਥੋਂ ਲੈ ਕੇ ਆਇਆ ਜਿਹੜਾ ਡਾਕੰਦਾਰ ਤੋਂ ਲੈ ਕੇ ਆ ਉਹਨਾਂ ਨੇ ਕਾਰਵਾਈ ਬਲੂਨ ਵੀ ਸਰਕਾਰ ਪੰਜਾਬ ਦੀ ਸਾਡੀ ਹੈ ਆਮ ਆਦਮੀ ਦੀ ਹੈ ਇਹ ਕਾਨੂੰਨ ਵੀ ਸਖਤ ਬਣਾ ਰਹੇ ਜਿਸ ਦੇ ਨਾਲ ਘੱਟੋ ਘੱਟ ਬੰਦਾ ਸਾਲ 6 ਮਹੀਨੇ ਅੰਦਰ ਰਹੇ ਉਦੋਂ ਮੇਰਾ ਕੇਸ ਚੱਲੇ ਤੇ ਉਹਨੂੰ ਫਾਦੀ ਤੱਕ ਲੈ ਕੇ ਜਾਣ 20 ਸਾਲ ਦੇ ਉੱਪਰ ਕੈਦ ਹੋਵੇ ਉਹ ਜਾਣ ਲੈ ਰਹੇ ਹਨ ਇੱਕ ਬੰਦੇ ਸੀ ਕਿਤੇ ਨਾ ਕਿਤੇ ਮਾਪੇ ਕੋਈ ਪੇ ਪਾਪਾ ਤੋਂ ਪਤੀ ਦਾ ਵਿਚਾਇਣਾ ਡੋਰ ਲੈ ਕੇ ਆ ਰਹੇ ਤੁਹਾਡੇ ਮੁੰਡੇ ਮੈਂ ਕਹ ਰਿਹਾ ਜਿਹਦੇ ਕੋਠੇ ਤੇ ਚੜਾਉਂਦਾ ਉਹ ਵੀ ਤੇ ਮਾਂ ਪਿਓ ਵੀ ਦੂਜੇ ਬੰਦੇ ਜਿਹੜਾ ਪ੍ਰਸ਼ਾਸਨ ਹੈ ਉਹ ਟੀਚਰਾਂ ਦੀ ਵੀ ਡਿਊਟੀ ਲਾਵੇ ਜਿੰਨਾ ਬੱਚਾ ਟੀਚਰ ਦੀ ਮੰਨਦਾ ਉਹਨੇ ਮਾਂ ਪਿਓ ਦੀ ਨਹੀਂ ਮੰਨਦਾ ਕੂੜਾ ਕਾਲਾ ਤੇ ਜਾਗਰਤੀ ਪੈਦਾ ਕਰਨ ਜਿਹੜੇ ਆ ਦਿੱਤੇ ਇਹਨਾਂ ਚ ਕੀਮਤੀ ਜਾਨਾਂ ਬਚਾਉਣ ਦੀ ਲੋੜ ਆ ਪੁਲਿਸ ਪਰ ਜੇ ਨਾ ਕਰਦੀ ਪਰ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ ਆ ਕਿ ਕਾਰਵਾਈ ਤਾਂ ਨਹੀਂ ਕਰਦੀ ਪੁਲਿਸ ਕਹਿੰਦੀ ਕਾਨੂੰਨ ਹੈ ਨਹੀਂ ਅਸੀਂ ਕਹਿੰਦੇ ਕਾਨੂੰਨ ਬਣਾਉਣਾ ਸਰਕਾਰ ਨੇ ਸਾਡਾ ਮੁੱਖ ਮੰਤਰੀ ਆਮ ਹੈ ਪਤੰਗ ਚੜਾਈ ਦੇ ਵਿੱਚ ਮੈਨੂੰ ਪਤਾ ਲੱਗਿਆ ਕੱਲ੍ਹ ਕਹਿੰਦੇ ਫਰੀਦਕੋਟ ਸ਼ਾਇਦ ਪਤੰਗ ਚੜਾਈ ਦਾ ਮੇਲਾ ਲਾਇਆ ਜੇ ਅਸੀਂ ਮੇਲੇ ਲਾ ਲਾ ਕੇ ਲੋਕਾਂ ਨੂੰ ਜਗਾਵਾਂਗੇ ਫਿਰ ਜਿਹੜਾ ਨਸ਼ੇ ਦਾ ਸਤਾ ਕਰਾ ਉਹਨੂੰ ਤਾਂ ਸਾਹ ਉਹਨੂੰ ਤਾਂ ਚਾਹ ਚੜਦਾ ਹੈ ਇਹ ਹੁਣ ਸਾਡਾ ਕੰਮ ਬਣੂਗਾ ਉਹੀ ਆਹੀ ਤਾਂ ਲਿਆ ਕੇ 100 ਰੁਪਏ ਦਾ ਗੁੱਟ ਆਉਂਦਾ ਉਹ 700 700 ਤੱਕ ਵੇਚਿਆ ਜਾ ਰਿਹਾ ਇਹਦੇ ਲਈ ਇਹ ਸਮਝੜ ਚਾਹੇ ਪੁਲਿਸ ਪ੍ਰਸ਼ਾਸਨਾ ਚਾਹੇ ਸਿਵਲ ਪ੍ਰਸ਼ਾਸਨ ਹੈ ਚਾਹੇ ਰਾਜਨੀਤਿਕ ਲੋਕ ਨੇ ਕਿ ਇਹ ਗਰਦਨਾ ਸਾਡੀਆਂ ਵੀ ਵਟੀਆਂ ਜਾ ਸਕਦੀ ਨੇ ਸਾਡੇ ਬੱਚੇ ਅੰਦਰ ਦਲ ਨਹੀਂ ਹੋ ਸਕਦੀ ਸਾਡੇ ਨਾਲ ਖੁਦ ਵੀ ਹੋਣ ਤੁਸੀਂ ਅੱਜ ਇੱਕ ਵਾਰ ਤੇ ਆਉਨੇ ਹੋ ਪੱਤਰਕਾਰ ਉਹਨੂੰ ਤੁਸੀਂ ਰਿਸਕ ਲਈ ਕੀ ਪਤਾ ਲਾਦਾ ਕਿੱਥੇ ਕਿੱਥੋਂ ਗੱਲ ਛਪਾਈ ਜੇ ਫਿਰ ਉਹ ਐਡੀ ਬੇਵੱਡਾ ਜਾਨਵਰਾਂ ਦਾ ਉਹ ਖਾਨਾ ਹੈ ਇਹਦੀ ਕਟੰਗ ਵੱਟ ਕੇ ਲੈ ਗਈ ਜਿੱਥੇ ਐਡਾੜ ਹੋਰ ਕਿਸੇ ਜਾਨਵਰ ਮਾਰਿਆ ਜਾ ਰਿਹਾ ਹੈ ਇੱਕ ਬੰਦੇ ਦਾ ਅਸੀਂ ਕਹਿ ਰਹੇ ਜਾਨਵਰਾਂ ਦੀ ਅਸੀਂ ਦਰੱਖਤਾਂ ਦੀ ਰਾਖੀ ਕਰਦੇ ਆਂ ਕਾਰਾਂ ਰਾਖੀ ਕੱਦ ਕਰਦੇ ਆਂ ਜੀ ਉਹਦਾ ਵੱਟ ਵੱਟਈਆ ਸਰਿਆਵ ਚੱਲ ਰਿਹਾ ਬਹੁਤ ਵੱਡਾ ਦਿਖਾਤਾ ਹੈ ਇਸ ਕਰਕੇ ਅਸੀਂ ਅੱਜ ਸੜਕ ਤੇ ਆਏ ਜਿਹੜਾ ਅੱਜ ਕਾਲੀਗਲ ਸਤੰਤਰ ਨੇ ਇਕੱਠੇ ਹੋ ਕੇ ਕਿਉਂ ਪਰਾਲਾ ਕਰਿਆ ਇਹ ਜਾਨਵਰਾਂ ਦੀ ਬਹੁਤ ਤਾਰਾਚਲਾ ਮਤਲਬ ਦੇਖੇ ਨੇ ਤੇ ਕੁੜੀਆਂ ਐਕਟਰ ਤੇ ਜਾਂਦੀਆਂ ਹਣ ਕੱਲੇ ਇੱਕ ਪਟਿਆਲੇ ਤੋਂ ਵੀਡੀਓ ਬਣੀ ਹੈ ਉਹਦੀ ਗਰਤੜ ਵੱਡੀ ਕੀ ਆ ਬਾਕੀ ਸਾਰੇ ਕੋ ਤਾਕਤੀ ਨੇ ਦੇਖੀ ਜਾ ਸਕਦੀਆਂ ਨੇ ਵੀ ਕਿਵੇਂ ਕਿਵੇਂ ਇਹ ਜਾਫੀ ਹੋਏ ਨੇ ਇਸ ਇਸ ਨੂੰ ਰੋਕਣ ਵਾਸਤੇ ਅਸੀਂ ਇਹ ਵੱਡਾ ਫਰਮਾਂ ਅਖਿਆ ਜੀ ਮੈਂ ਇਹਨਾਂ ਨੇ ਮੰਗ ਪੱਤਰ ਦਿੱਤਾ ਵੀ ਜਿਹੜੀ ਚਾਈਨਾ ਡੋਨ ਯਾਰਾਂ ਦੇ ਵਿੱਚ ਵਿਕਰੀ ਹੈ ਵੀ ਉਹਦੇ ਟੋਟਲ ਪਾਬੰਦੀ ਲਾਈ ਜਾਂਦੇ ਤੇ ਉਹ ਮੰਗ ਪੱਤਰ ਅਸੀਂ ਪਰ ਇਹਨਾਂ ਦਾ ਪੱਖਾ ਇਸ ਤੱਕ ਕਰ ਜਾਵਾਂਗੇ ਤੇ ਅਸੀਂ ਇਹ ਤੇ ਕਾਰਵਾਈ ਵੀ ਕਰ ਰਹੇ ਹਾਂ ਅਸੀਂ ਆਲਰੇਡੀ ਤਿੰਨ ਪਰਚੇ ਵੀ ਦਿੱਤੇ ਤੇ ਅੱਜ ਇੱਕ ਤੋਂ ਹੋਰ ਪਰਚਾ ਦੇ ਰਹੇ ਹਾਂ ਠੀਕ ਤੇ ਇਹ ਜਿਹੜਾ ਵੀ ਪਿੱਛੋਂ ਕਿੱਥੋਂ ਲੈ ਕੇ ਆਉਂਦੇ ਨੇ ਅਸੀਂ ਉਹਨੂੰ ਵੀ ਨਾਮਿਨੇਟ ਕਰਾਂਗੇ ਤੇ ਸੱਤ ਤੋਂ ਸੱਤਰਾ ਵਾਲਾ ਈਲਾ ਤਾਂ ਵੀ ਸਖਤ ਕਰਨ ਨੂੰ ਨਾ ਹੋਣ ਦੇ ਕਾਰਨ ਹੈ ਜਿਹੜਾ ਹੈਗਾ ਕਿ ਕਿਸੇ ਨੂੰ ਡਰਤੀ ਹੈ ਨਾ ਨਹੀਂ ਇਹ ਵੀ ਕਿਤੇ ਨਾ ਕਿਤੇ ਹੈਗਾ ਜਿਵੇਂ ਕਿ ਬੇਲੇਵਲ ਅਫੈਂਸ ਹੈ 187 ਦਾ ਜੋ ਕਿਤੇ ਨਾ ਕਿਤੇ ਨਾਲ ਨਾਨ ਪਲੇਅਰ ਅਫੈਂਸ ਐਡ ਹੋਉਂਦਾ ਉਹਦੇ ਨਾਲੇ ਤੇ ਵੀ ਛੇਤੀ ਫਲ ਪਾਉਂਦਾ ਤਾਂ ਵੀ ਸ਼ੰਕਾ ਹੈ ਜਿਹੜੀ ਪੁਲਿਸ ਨੇ ਫੜ ਗਿਲੀ ਤੇ ਚੈਨਲੋਂ ਭਾਂਤੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਬੇਲੇਵਲ ਅਫੈਂਸ ਆਉਣ ਕਰਕੇ ਨਾ ਕਿਤੇ ਨਾ ਕਿਸੇ ਥੋੜੀ ਵੀ ਇਹ ਇਕੱਠਾਈ ਇਹ ਨਾਨ ਵੇਲੇਵਲ ਸੈਕਸ਼ਨ ਐਡ ਹੋ ਜਾਣੀ ਤਾਂ ਉਹਦੇ ਨਾਲ ਕਾਫੀ ਫਲ ਪੈ ਗਿਆ